ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਜਿਹੜੇ ਲੋਕ ਆਪਣੇ ਘਰ ਦੇ ਵਿੱਚ ਇਹਨਾਂ ਦੋ ਚੀਜ਼ਾਂ ਨੂੰ ਇਸ ਸਥਾਨ ਤੇ ਰੱਖ ਦਿੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਏ, ਉਹਨਾਂ ਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਲੜਾਈ ਕਲੇਸ਼ ਵੱਧ ਜਾਂਦਾ ਹੈ। ਕਦੇ-ਕਦੇ ਅਸੀਂ ਇਹ ਸੋਚਦੇ ਹਾਂ ਜਦੋਂ ਅਚਾਨਕ ਹੀ ਸਾਡੇ ਚੱਲਦੇ ਹੋਏ ਕਾਰੋਬਾਰ ਰੁਕ ਜਾਂਦੇ ਨੇ, ਸਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਏ, ਪੈਸੇ ਦੇ ਵਿੱਚ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਅਚਾਨਕ ਹੀ ਦੁਰਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਡਾ ਚੱਲਦਾ ਹੋਇਆ ਕਾਰੋਬਾਰ ਕਿਉਂ ਰੁਕ ਗਿਆ ਜਾਂ ਕਿਸੇ ਵੀ ਤਰੀਕੇ ਦੇ ਨਾਲ। ਤਾਂ ਉਸ ਸਮੇਂ ਸਾਨੂੰ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਕਈ ਵਾਰ ਆਪਣੇ ਘਰ ਦੇ ਵਿੱਚ ਹੀ ਜਾਣੇ ਅਣਜਾਣੇ ਦੇ ਵਿੱਚ ਅਜਿਹੀਆਂ ਗਲਤੀਆਂ ਕਰ ਦਿੰਦੇ ਹਾਂ ਜਿਹੜੀਆਂ ਗਲਤੀਆਂ ਦੇ ਕਰਕੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਕਿਹੜੀਆਂ ਦੋ ਚੀਜ਼ਾਂ ਨੇ ਜਿਨ੍ਹਾਂ ਨੂੰ ਭੁੱਲ ਕੇ ਵੀ ਸਾਨੂੰ ਆਪਣੇ ਘਰ ਦੇ ਵਿੱਚ ਇਸ ਜਗ੍ਹਾ ਤੇ ਨਹੀਂ ਰੱਖਣਾ ਚਾਹੀਦਾ, ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਸਾਨੂੰ ਹੀ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਾਨੂੰ ਆਪਣੇ ਘਰ ਦੇ ਵਿੱਚ ਚਾਬੀਆਂ ਨੂੰ ਭੁੱਲ ਕੇ ਵੀ ਇਹਨਾਂ ਜਗ੍ਹਾ ਤੇ ਕਦੇ ਵੀ ਨਹੀਂ ਰੱਖਣਾ ਚਾਹੀਦਾ। ਜਿਵੇਂ ਕਿ ਅਸੀਂ ਗੱਲ ਕਰੀਏ, ਸਾਡੇ ਸਾਰਿਆਂ ਦੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਚਾਬੀਆਂ ਹੁੰਦੀਆਂ ਨੇ, ਜਿਵੇਂ ਸਾਡੇ ਘਰ ਦੀਆਂ ਅਲਮਾਰੀਆਂ ਦੀਆਂ ਚਾਬੀਆਂ, ਗੱਡੀਆਂ ਦੀਆਂ, ਦਫ਼ਤਰ ਦੀਆਂ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਦੇ ਵਿੱਚ ਰੱਖਦੇ ਹਾਂ। ਪਰ ਅਕਸਰ ਹੀ ਇਹ ਦੇਖਿਆ ਜਾਂਦਾ ਹੈ ਇਹ ਘਰ 'ਚ ਚਾਬੀਆਂ ਨੂੰ ਰੱਖਣ ਦਾ ਕੋਈ ਸਹੀ ਸਥਾਨ ਨਿਸ਼ਚਿਤ ਨਹੀਂ ਹੁੰਦਾ। ਜਿੱਥੇ ਵੀ ਸਾਡਾ ਮਨ ਕਰਦਾ ਅਸੀਂ ਉੱਥੇ ਹੀ ਚਾਬੀਆਂ ਨੂੰ ਰੱਖ ਦਿੰਦੇ ਹਾਂ। ਇਸ ਕਰਕੇ ਕਈ ਲੋਕ ਚਾਬੀਆਂ ਨੂੰ ਘਰ ਦੇ ਵਿੱਚ ਇੱਧਰ ਉੱਧਰ ਕਿਤੇ ਵੀ ਰੱਖ ਦਿੰਦੇ ਨੇ। ਇਸ ਤਰ੍ਹਾਂ ਕਰਨ ਦੇ ਨਾਲ ਕਈ ਵਾਰ ਉਹਨਾਂ ਨੂੰ ਚਾਬੀਆਂ ਲੱਭਣ ਦੇ ਵਿੱਚ ਵੀ ਕਾਫੀ ਮੁਸ਼ਕਲ ਤੇ ਦਿੱਕਤ ਆਉਂਦੀ ਹੈ। ਇਸ ਤੋਂ ਇਲਾਵਾ ਇਸ ਨਾਲ ਕਈ ਤਰ੍ਹਾਂ ਦੇ ਵਾਸਤੂ ਦੋਸ਼ ਵੀ ਲੱਗ ਜਾਂਦੇ ਨੇ, ਜਿਸ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਤੁਹਾਡੀ ਕਿਸਮਤ ਦੀਆਂ ਚਾਬੀਆਂ ਵੀ ਉਸ ਚਾਬੀ ਦੀ ਤਰ੍ਹਾਂ ਹੀ ਗਾਇਬ ਹੋ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਘਰ ਦੇ ਵਿੱਚ ਕੁਝ ਇਹੋ ਜਿਹੇ ਹੀ ਥਾਂ ਹੁੰਦੇ ਨੇ ਜਿੱਥੇ ਤੁਹਾਨੂੰ ਚਾਬੀਆਂ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਉਹ ਕਿਹੜੀਆਂ ਥਾਵਾਂ ਹਨ, ਆਓ ਜਾਣਦੇ ਹਾਂ ਉਸ ਬਾਰੇ।
ਸਭ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਡਰਾਇੰਗ ਰੂਮ 'ਚ ਚਾਬੀਆਂ ਨੂੰ ਸਾਨੂੰ ਨਹੀਂ ਰੱਖਣਾ ਚਾਹੀਦਾ। ਵਾਸਤੂ ਸ਼ਾਸਤਰ ਦੇ ਅਨੁਸਾਰ ਚਾਬੀਆਂ ਨੂੰ ਭੁੱਲ ਕੇ ਵੀ ਡਰਾਇੰਗ ਰੂਮ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਜੇਕਰ ਤੁਸੀਂ ਘਰ ਦੀਆਂ ਚਾਬੀਆਂ ਨੂੰ ਡਰਾਇੰਗ ਰੂਮ ਦੇ ਵਿੱਚ ਰੱਖ ਦਿੰਦੇ ਹੋ ਤਾਂ ਬਾਹਰ ਤੋਂ ਆਉਣ ਵਾਲੇ ਹਰ ਇੱਕ ਵਿਅਕਤੀ ਦੀ ਨਜ਼ਰ ਤੁਹਾਡੇ ਘਰ ਦੀਆਂ ਚਾਬੀਆਂ ਤੇ ਪਵੇਗੀ ਤੇ ਇਸ ਨਾਲ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਆਵੇਗੀ। ਚਾਬੀਆਂ ਤਾਂ ਹਰ ਕਿਸੇ ਦੀ ਨਜ਼ਰ ਪੈਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਲਈ ਆਪਣੇ ਘਰ ਦੀਆਂ ਚਾਬੀਆਂ ਨੂੰ ਕਿਸੇ ਇਹੋ ਜਿਹੀ ਥਾਂ ਤੇ ਰੱਖੋ ਜਿੱਥੇ ਕਿਸੇ ਵੀ ਬਾਹਰ ਤੋਂ ਆਏ ਵਿਅਕਤੀ ਦੀ ਨਜ਼ਰ ਨਾ ਪਵੇ। ਦੂਸਰੀ ਚੀਜ਼, ਚਾਬੀਆਂ ਨੂੰ ਪੂਜਾ ਕਰਨ ਵਾਲੀ ਥਾਂ ਤੇ ਕਦੇ ਵੀ ਨਹੀਂ ਰੱਖਣਾ ਚਾਹੀਦਾ। ਚਾਬੀਆਂ ਕਿਤੇ ਗੁੰਮ ਨਾ ਹੋ ਜਾਣ, ਇਸ ਤਰ੍ਹਾਂ ਅਸੀਂ ਸੋਚ ਕੇ ਅਸੀਂ ਕਈ ਵਾਰ ਘਰ ਦੀਆਂ ਛੋਟੀਆਂ-ਛੋਟੀਆਂ ਚਾਬੀਆਂ ਨੂੰ ਪੂਜਾ ਪਾਠ ਵਾਲੇ ਥਾਂ ਤੇ ਰੱਖ ਦਿੰਦੇ ਹਾਂ, ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਚਾਬੀਆਂ ਨੂੰ ਪੂਜਾ ਸਥਾਨ ਤੇ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਪਾਠ ਪੂਜਾ 'ਚ ਤੁਹਾਡਾ ਮਨ ਵੀ ਨਹੀਂ ਲੱਗਦਾ ਤੇ ਨਾਲ ਹੀ ਨਾਲ ਤੁਹਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਦੇ ਵਿੱਚ ਵੀ ਵਾਧਾ ਹੋਵੇਗਾ। ਇਸ ਲਈ ਘਰ ਦੀਆਂ ਚਾਬੀਆਂ ਨੂੰ ਕਦੇ ਵੀ ਪਾਠ ਪੂਜਾ ਕਰਨ ਵਾਲੇ ਸਥਾਨ ਤੇ ਸਾਨੂੰ ਨਹੀਂ ਰੱਖਣਾ ਚਾਹੀਦਾ। ਇਹ ਛੋਟੀਆਂ-ਛੋਟੀਆਂ ਗੱਲਾਂ, ਛੋਟੀਆਂ-ਛੋਟੀਆਂ ਗਲਤੀਆਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰ ਦਿੰਦੀਆਂ। ਸੋ ਸਾਨੂੰ ਇਹ ਛੋਟੀਆਂ-ਛੋਟੀਆਂ ਗਲਤੀਆਂ ਭੁੱਲ ਕੇ ਵੀ ਨਹੀਂ ਕਰਨੀਆਂ ਚਾਹੀਦੀਆਂ। ਤੇ ਗੱਲ ਕਰਦੇ ਹਾਂ ਤੀਸਰੇ ਸਥਾਨ ਦੀ, ਬ੍ਰਹਮ ਸਥਾਨ ਤੇ ਚਾਬੀਆਂ ਦਾ ਹੋਣਾ। ਬ੍ਰਹਮ ਸਥਾਨ ਤੇ ਚਾਬੀਆਂ ਦਾ ਹੋਣਾ ਤੁਹਾਡੇ ਘਰ ਵਿੱਚ ਗਰੀਬੀ ਨੂੰ ਲੈ ਕੇ ਆਉਂਦਾ ਹੈ। ਜਿਹੜੇ ਲੋਕ ਕਹਿੰਦੇ ਆ ਨਾ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਰਹਿੰਦੀ ਹੈ, ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਉਹ ਲੋਕ ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖਣ। ਇਸ ਨਾਲ ਤੁਹਾਡੇ ਘਰ ਵਿੱਚ ਪ੍ਰੇਤ ਆਤਮਾਵਾਂ ਦਾ ਵੀ ਵਾਸ ਹੋ ਜਾਂਦਾ ਹੈ। ਚਾਬੀਆਂ ਧਾਤੂਆਂ ਦੇ ਨਾਲ ਬਣੀਆਂ ਹੁੰਦੀਆਂ ਹਨ ਤੇ ਜਦੋਂ ਵੀ ਇਹਨਾਂ ਨੂੰ ਬ੍ਰਹਮ ਸਥਾਨ ਤੇ ਰੱਖਿਆ ਜਾਂਦਾ ਹੈ ਤਾਂ ਇਹ ਆਪਣਾ ਉਲਟ ਪ੍ਰਭਾਵ ਵੀ ਦਿਖਾਉਣ ਲੱਗ ਜਾਂਦੀਆਂ ਹਨ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਤੁਹਾਡੇ ਘਰ 'ਚ ਆਪਸੀ ਸੰਬੰਧਾਂ ਤੇ ਇਸ ਦਾ ਖਰਾਬ ਅਸਰ ਪੈਂਦਾ ਹੈ। ਇਸ ਦੇ ਨਾਲ ਘਰ ਦੇ ਵਿੱਚ ਹਮੇਸ਼ਾ ਅਸ਼ਾਂਤੀ ਬਣੀ ਰਹਿੰਦੀ ਹੈ, ਹਮੇਸ਼ਾ ਪਰਿਵਾਰ ਦੇ ਵਿੱਚ ਲੜਾਈ ਝਗੜੇ ਚੱਲਦੇ ਰਹਿੰਦੇ ਨੇ। ਤੇ ਇਸ ਤੋਂ ਇਲਾਵਾ ਈਸ਼ਾਨ ਕੋਣ ਦੇ ਵਿੱਚ ਚਾਬੀਆਂ ਨੂੰ ਰੱਖਣਾ, ਈਸ਼ਾਨ ਕੋਣ ਵਿੱਚ ਕਦੇ ਵੀ ਚਾਬੀਆਂ ਨੂੰ ਨਹੀਂ ਰੱਖਣਾ ਚਾਹੀਦਾ, ਕਿਉਂਕਿ ਅਸੀਂ ਚਾਬੀਆਂ ਨੂੰ ਹਮੇਸ਼ਾ ਸਾਫ਼ ਨਹੀਂ ਕਰਦੇ, ਉਹ ਅਕਸਰ ਗੰਦੀਆਂ ਹੋ ਜਾਂਦੀਆਂ ਨੇ। ਜੇਕਰ ਇਹੋ ਜਿਹੀ ਗੰਦੀ ਚਾਬੀ ਈਸ਼ਾਨ ਕੋਣ ਦੇ ਵਿੱਚ ਰੱਖ ਦਿੱਤੀ ਜਾਵੇ ਤਾਂ ਇਸ ਦੇ ਨਾਲ ਤੁਹਾਡੇ ਘਰ ਦਾ ਈਸ਼ਾਨ ਕੋਣ ਹੈ ਜਿਹੜਾ ਉਹ ਦੂਸ਼ਿਤ ਹੋ ਸਕਦਾ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਕਈ ਪਰੇਸ਼ਾਨੀਆਂ ਆ ਸਕਦੀਆਂ ਨੇ। ਇੰਨਾ ਹੀ ਨਹੀਂ, ਇਸ ਦਾ ਅਸਰ ਤੁਹਾਡੇ ਵਿਆਹੁਤਾ ਜੀਵਨ ਤੇ ਵੀ ਪੈ ਸਕਦਾ ਹੈ ਤੇ ਤੁਹਾਡੇ ਰਿਸ਼ਤਿਆਂ ਵਿੱਚ ਕੜਵਾਹਟ ਆ ਸਕਦੀ ਹੈ ਤੇ ਸ਼ਾਂਤੀ ਵੀ ਭੰਗ ਹੋ ਸਕਦੀ ਹੈ। ਇਸ ਲਈ ਚਾਬੀਆਂ ਨੂੰ ਕਦੇ ਵੀ ਈਸ਼ਾਨ ਕੋਣ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਚੀਜ਼ ਤੋਂ ਤੁਹਾਨੂੰ ਬਚਣਾ ਚਾਹੀਦਾ ਹੈ।
ਇਸ ਤੋਂ ਇਲਾਵਾ ਚਾਬੀਆਂ ਰਸੋਈ 'ਚ ਰੱਖਣੀਆਂ। ਵਾਸਤੂ ਸ਼ਾਸਤਰ ਦੇ ਅਨੁਸਾਰ ਘਰ ਦੇ ਵਿੱਚ ਮੌਜੂਦ ਰਸੋਈ ਨਾ ਸਿਰਫ ਪੂਰੇ ਪਰਿਵਾਰ ਦੀ ਤਰੱਕੀ ਸਗੋਂ ਉਹਨਾਂ ਦੀ ਸਿਹਤ ਦੇ ਨਾਲ ਵੀ ਜੁੜੀ ਹੁੰਦੀ ਹੈ ਤੇ ਚਾਬੀਆਂ ਨੂੰ ਭੁੱਲ ਕੇ ਵੀ ਰਸੋਈ ਦੇ ਵਿੱਚ ਕਦੇ ਵੀ ਨਾ ਰੱਖੋ। ਗੰਦੀ ਜਾਂ ਜੰਗ ਲੱਗੀਆਂ ਚਾਬੀਆਂ ਦਾ ਬੁਰਾ ਪ੍ਰਭਾਵ ਤੁਹਾਡੀ ਸਫਲਤਾ ਤੇ ਸਿਹਤ ਤੇ ਵੀ ਪੈ ਸਕਦਾ ਹੈ। ਇਸ ਦੇ ਨਾਲ ਨਾ ਸਿਰਫ ਤੁਹਾਡੀ ਤਰੱਕੀ ਰੁਕ ਜਾਵੇਗੀ ਬਲਕਿ ਘਰ ਦੇ ਵਿੱਚ ਰੋਗ ਤੇ ਅਸ਼ਾਂਤੀ ਦਾ ਵਾਤਾਵਰਨ ਵੀ ਬਣ ਸਕਦਾ ਹੈ। ਤੁਹਾਡੇ ਘਰ ਦੇ ਵਿੱਚ ਬਿਮਾਰੀਆਂ ਵੱਧ ਸਕਦੀਆਂ ਨੇ। ਸੋ ਇਸ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਚਾਬੀਆਂ ਨੂੰ ਸਹੀ ਦਿਸ਼ਾ ਦੇ ਵਿੱਚ ਰੱਖੋ। ਜਦੋਂ ਵੀ ਤੁਸੀਂ ਘਰ 'ਚ ਚਾਬੀਆਂ ਰੱਖਦੇ ਹੋ ਤਾਂ ਤੁਹਾਨੂੰ ਉਹਨਾਂ ਦੇ ਉਪਯੋਗ ਦੇ ਆਧਾਰ ਤੇ ਹੀ ਸਹੀ ਦਿਸ਼ਾ ਦੇ ਵਿੱਚ ਰੱਖਣਾ ਚਾਹੀਦਾ ਹੈ। ਅਕਸਰ ਅਸੀਂ ਸਾਰੀਆਂ ਚਾਬੀਆਂ ਨੂੰ ਇਕੱਠੇ ਰੱਖ ਦਿੰਦੇ ਹਾਂ, ਪਰ ਇਸ ਤਰ੍ਹਾਂ ਕਰਨਾ ਸਹੀ ਨਹੀਂ ਹੈ। ਹਰ ਚਾਬੀ ਲਈ ਇੱਕ ਅਲੱਗ ਜਗ੍ਹਾ ਬਣਾਉਣੀ ਚਾਹੀਦੀ ਹੈ। ਜਿਵੇਂ ਕਿ ਦੁਕਾਨ ਜਾਂ ਦਫ਼ਤਰ ਦੀਆਂ ਚਾਬੀਆਂ ਉੱਤਰ ਪੱਛਮ ਦਿਸ਼ਾ 'ਚ ਰੱਖੋ, ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਉੱਥੇ ਅਲਮਾਰੀ ਜਾਂ ਘਰ ਦੀਆਂ ਚਾਬੀਆਂ ਦੱਖਣ ਪੱਛਮ ਦਿਸ਼ਾ 'ਚ ਰੱਖੋ, ਇਸ ਨਾਲ ਤੁਹਾਡੀ ਤਿਜੋਰੀ ਤੇ ਘਰ ਦੇ ਧਨ ਦੇ ਵਿੱਚ ਵਾਧਾ ਹੋਵੇਗਾ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ, ਖੁਸ਼ਹਾਲੀ ਤੇ ਬਰਕਤ ਹਮੇਸ਼ਾ ਹੀ ਬਣੀ ਰਹਿੰਦੀ। ਇਸ ਤੋਂ ਇਲਾਵਾ ਬੇਕਾਰ ਚਾਬੀਆਂ ਨਾਲ ਕਿਸਮਤ ਤੇ ਬੁਰਾ ਅਸਰ ਪੈਂਦਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਇਹੋ ਜਿਹੀ ਚਾਬੀ ਹੈ ਜੋ ਬਿਲਕੁਲ ਹੀ ਬੇਕਾਰ ਹੈ ਤੇ ਉਸ ਦਾ ਕੋਈ ਕੰਮ ਹੀ ਨਹੀਂ ਹੈ, ਤਾਂ ਉਸ ਨੂੰ ਤੁਰੰਤ ਘਰੋਂ ਹਟਾ ਦੇਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਦੀਆਂ ਚਾਬੀਆਂ ਤੁਹਾਡੀ ਕਿਸਮਤ ਦਾ ਤਾਲਾ ਬੰਦ ਕਰਨ ਦਾ ਕੰਮ ਕਰਦੀਆਂ ਨੇ। ਇਹ ਤੁਹਾਡੇ ਧਨ ਦੀ ਹਾਨੀ ਦਾ ਵੀ ਕਾਰਨ ਬਣ ਸਕਦੀਆਂ ਹਨ। ਜਰ ਲੱਗੇ ਜਾਂ ਫਿਰ ਟੁੱਟੇ ਹੋਏ ਤਾਲੇ ਤੇ ਚਾਬੀਆਂ ਨੂੰ ਕਦੇ ਵੀ ਘਰੇ ਨਹੀਂ ਰੱਖਣਾ ਚਾਹੀਦਾ। ਉਹਨਾਂ ਨੂੰ ਜਿੰਨਾ ਜਲਦੀ ਹੋ ਸਕੇ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਸੋ ਇਸੇ ਤਰ੍ਹਾਂ ਹੁਣ ਅਸੀਂ ਜਾਣਦੇ ਹਾਂ ਆਪਣੀ ਬੰਦ ਕਿਸਮਤ ਦੇ ਤਾਲੇ ਨੂੰ ਖੋਲ੍ਹਣ ਦੇ ਆਸਾਨ ਜਿਹੇ ਉਪਾਅ। ਇਹ ਉਪਾਅ ਬਹੁਤ ਹੀ ਜ਼ਿਆਦਾ ਚਮਤਕਾਰੀ ਨੇ, ਇੱਕ ਵਾਰ ਇਹਨਾਂ ਨੂੰ ਜ਼ਰੂਰ ਕਰਿਓ। ਕਿਸਮਤ ਦੇ ਬੰਦ ਦਰਵਾਜ਼ੇ ਨੂੰ ਖੋਲ੍ਹਣ ਲਈ ਸ਼ੁੱਕਰਵਾਰ ਦੇ ਦਿਨ ਇੱਕ ਤਾਲਾ ਖਰੀਦ ਲਓ। ਤਾਲਾ ਖਰੀਦਦੇ ਸਮੇਂ ਇਸ ਗੱਲ ਦਾ ਧਿਆਨ ਰਹੇ ਕਿ ਤਾਲਾ ਬੰਦ ਹੋਣਾ ਚਾਹੀਦਾ ਹੈ। ਤਾਲੇ ਨੂੰ ਖਰੀਦਦੇ ਸਮੇਂ ਉਸ ਨੂੰ ਦੁਕਾਨਦਾਰ ਨੂੰ ਖੋਲ੍ਹਣ ਨਾ ਦਿਓ ਤੇ ਨਾ ਹੀ ਤੁਸੀਂ ਆਪ ਖੁਦ ਉਸ ਨੂੰ ਖੋਲ੍ਹੋ। ਤਾਲਾ ਸਹੀ ਹੈ ਜਾਂ ਨਹੀਂ ਇਹ ਦੇਖਣ ਲਈ ਵੀ ਉਸ ਨੂੰ ਨਾ ਖੋਲ੍ਹੋ। ਦੁਕਾਨ ਤੋਂ ਬੰਦ ਤਾਲਾ ਖਰੀਦ ਕੇ ਘਰ ਲੈ ਆਓ ਤੇ ਫਿਰ ਉਸ ਨੂੰ ਇੱਕ ਡੱਬੇ ਦੇ ਵਿੱਚ ਰੱਖ ਦਿਓ। ਸ਼ੁੱਕਰਵਾਰ ਦੀ ਰਾਤ ਨੂੰ ਸੌਣ ਤੋਂ ਪਹਿਲਾਂ ਉਸ ਤਾਲੇ ਨੂੰ ਕਮਰੇ ਵਿੱਚ ਬਿਸਤਰ ਕੋਲ ਰੱਖ ਲਓ। ਅਗਲੇ ਦਿਨ ਸ਼ਨੀਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤਾਲੇ ਨੂੰ ਬਿਨਾਂ ਖੋਲ੍ਹੇ ਕਿਸੇ ਮੰਦਰ ਜਾਂ ਦੇਵ ਸਥਾਨ ਤੇ ਰੱਖੋ। ਤਾਲੇ ਨੂੰ ਰੱਖ ਕੇ ਬਿਨਾਂ ਕੁਝ ਬੋਲੇ ਤੇ ਬਿਨਾਂ ਪਲਟੇ ਵਾਪਸ ਆਪਣੇ ਘਰ ਆ ਜਾਓ। ਹੁਣ ਜਿਵੇਂ ਹੀ ਕੋਈ ਤਾਲਾ ਖੋਲ੍ਹੇਗਾ, ਉਸੇ ਸਮੇਂ ਤੁਹਾਡੀ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਵੇਗਾ। ਇਹ ਉਪਾਅ ਕਈ ਸਾਲਾਂ ਤੋਂ ਲੋਕ ਕਰਦੇ ਆ ਰਹੇ ਨੇ ਤੇ ਤੁਸੀਂ ਵੀ ਇਹ ਜ਼ਰੂਰ ਕਰਕੇ ਇੱਕ ਵਾਰ ਅਜਮਾਓ।
ਤੇ ਇਸ ਤੋਂ ਇਲਾਵਾ ਆਪਣੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਵਿੱਚ ਵਾਧਾ ਕਰਨ ਦੇ ਲਈ, ਘਰ ਵਿੱਚ ਬਰਕਤ ਲਈ ਤੁਸੀਂ ਇੱਕ ਨਵਾਂ ਤਾਲਾ ਲੈਣਾ ਹੈ ਤੇ ਨਾਲ ਹੀ ਇੱਕ ਬਰੀਕ ਧਾਗਾ, ਲਾਲ ਕੰਗਣ ਤੇ ਇੱਕ ਛੋਟੀ ਜਿਹੀ ਲੱਕੜ ਵੀ ਲੈਣੀ ਹੈ। ਹੁਣ ਤੁਸੀਂ ਇਸ ਤਾਲੇ ਤੇ ਸੰਦੂਰ ਦੀ ਮਦਦ ਦੇ ਨਾਲ ਆਪਣੇ ਅੰਗੂਠੇ ਦਾ ਇੱਕ ਨਿਸ਼ਾਨ ਬਣਾਉਣਾ ਹੈ ਤੇ ਉਸ ਤੋਂ ਬਾਅਦ ਤਾਲੇ ਨੂੰ ਤੁਸੀਂ ਬੰਦ ਕਰ ਦਿਓ। ਹੁਣ ਉਸ ਧਾਗੇ ਨੂੰ ਤਾਲੇ ਤੇ ਬੰਨੋ ਤੇ ਫਿਰ ਤਾਲੇ ਨੂੰ ਲਾਲ ਕੰਗਣ ਦੇ ਉੱਪਰ 7 ਵਾਰ ਘੁਮਾਓ, ਫਿਰ ਤਾਲੇ ਨੂੰ ਲੱਕੜ ਨਾਲ 3 ਵਾਰ ਰਗੜੋ ਤੇ ਫਿਰ ਤੋਂ ਦੁਬਾਰਾ ਤਾਲੇ ਨੂੰ ਦਹੀਂ ਦੇ ਵਿੱਚ ਡੁਬੋ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਉੱਠ ਕੇ ਤਾਲੇ ਨੂੰ ਚੁੱਕ ਕੇ ਸੁੱਟ ਦਿਓ ਤੇ ਜਾਂ ਫਿਰ ਕਿਤੇ ਸਾਧੂ ਜਾਂ ਪੰਡਤ ਨੂੰ ਦਾਨ ਕਰ ਦਿਓ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਕਿਸਮਤ 'ਚ ਸਕਾਰਾਤਮਕ ਊਰਜਾ ਆ ਸਕਦੀ ਹੈ ਤੇ ਤੁਹਾਡੇ ਘਰ ਦੀ ਨਕਾਰਾਤਮਕ ਊਰਜਾ ਵੀ ਉਸ ਤਾਲੇ 'ਚ ਹੀ ਬੰਦ ਹੋ ਕੇ ਚਲੀ ਜਾਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਰਾਤ ਨੂੰ ਡਰਾਵਨੇ ਤੇ ਬੁਰੇ ਸੁਪਨੇ ਆਉਂਦੇ ਹਨ ਤਾਂ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਦੇ ਹੇਠਾਂ ਇੱਕ ਤਾਲਾ ਰੱਖ ਲੈਣਾ ਹੈ। ਧਿਆਨ ਰੱਖੋ, ਇਹ ਤਾਲਾ ਬੰਦ ਹੋਣਾ ਚਾਹੀਦਾ ਹੈ ਤੇ ਇਸ ਤਾਲੇ ਦੀ ਚਾਬੀ ਤਾਲੇ ਤੋਂ ਦੂਰ ਹੋਣੀ ਚਾਹੀਦੀ ਹੈ। ਇਹ ਕੰਮ ਤੁਸੀਂ ਹਰ ਸੋਮਵਾਰ ਨੂੰ ਕਰਨਾ ਹੈ। ਕੁਝ ਹੀ ਹਫ਼ਤਿਆਂ ਦੇ ਵਿੱਚ ਤੁਹਾਨੂੰ ਫਰਕ ਨਜ਼ਰ ਆਉਣ ਲੱਗੇਗਾ। ਇਸ ਤੋਂ ਇਲਾਵਾ ਜੇਕਰ ਘਰ ਦੇ ਵਿੱਚ ਕੁੜੀਆਂ ਦੇ ਵਿਆਹ ਦੇ ਵਿੱਚ ਰੁਕਾਵਟ ਆ ਰਹੀ ਹੈ ਤਾਂ ਇਸ ਸਥਿਤੀ 'ਚ ਤੁਹਾਨੂੰ ਸ਼ੁੱਕਰਵਾਰ ਦਾ ਰਾਤ ਦਾ ਇੱਕ ਪੁਰਾਣੇ ਤਾਲੇ ਨੂੰ ਖੋਲ੍ਹ ਕੇ ਕਿਸੇ ਇਹੋ ਜਿਹੀ ਥਾਂ ਤੇ ਰੱਖ ਦੇਣਾ ਹੈ ਜਿੱਥੇ ਕਿਸੇ ਦਾ ਆਉਣਾ ਜਾਣਾ ਨਾ ਹੋਵੇ। ਤਾਲੇ ਨੂੰ ਰੱਖਣ ਤੋਂ ਬਾਅਦ ਬਿਨਾਂ ਪਿੱਛੇ ਮੁੜੇ ਇੱਥੋਂ ਵਾਪਸ ਆ ਜਾਓ। ਇਸ ਗੱਲ ਦਾ ਧਿਆਨ ਰੱਖੋ ਕਿ ਤਾਲਾ ਖੁੱਲ੍ਹਾ ਹੋਣਾ ਚਾਹੀਦਾ ਹੈ ਤੇ ਤਾਲੇ ਦੀ ਚਾਬੀ ਨੂੰ ਤੁਸੀਂ ਆਪਣੇ ਕੋਲ ਰੱਖ ਲੈਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਕੁੜੀਆਂ ਦੇ ਵਿਆਹ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ। ਤੇ ਇਸੇ ਤਰ੍ਹਾਂ ਕਦੇ ਵੀ ਸ਼ਨੀਵਾਰ ਤੇ ਐਤਵਾਰ ਦੇ ਦਿਨ ਤਾਲਾ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਸ਼ਨੀ ਦੇਵ ਦਾ ਹੀ ਦਿਨ ਹੁੰਦਾ ਹੈ। ਸ਼ਨੀਵਾਰ ਦੇ ਦਿਨ ਤੁਹਾਨੂੰ ਸਟੀਲ ਦਾ ਸਮਾਨ ਵੀ ਨਹੀਂ ਖਰੀਦਣਾ ਚਾਹੀਦਾ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਸ਼ਨੀ ਕਮਜ਼ੋਰ ਹੋ ਜਾਂਦਾ ਹੈ। ਤੇ ਜੇਕਰ ਤੁਸੀਂ ਤਾਲਾ ਖਰੀਦਣਾ ਵੀ ਹੈ ਤਾਂ ਇਸ ਦੇ ਲਈ ਸਭ ਤੋਂ ਸ਼ੁਭ ਦਿਨ ਸ਼ੁੱਕਰਵਾਰ ਦਾ ਮੰਨਿਆ ਜਾਂਦਾ ਹੈ। ਸ਼ੁੱਕਰਵਾਰ ਨੂੰ ਤਾਲਾ ਘਰ 'ਚ ਲਿਆਉਣ ਨਾਲ ਮਾਤਾ ਲਕਸ਼ਮੀ ਵੀ ਖੁਸ਼ ਹੁੰਦੀ ਹੈ। ਤੇ ਇਸ ਦੇ ਨਾਲ ਇਹ ਵੀ ਧਿਆਨ ਰੱਖੋ ਕਿ ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਜ਼ਰ ਲੱਗਿਆ ਹੋਇਆ ਤਾਲਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਹਮੇਸ਼ਾ ਇਹ ਕੋਸ਼ਿਸ਼ ਕਰੋ ਕਿ ਤਾਲਾ ਕਦੇ ਵੀ ਜ਼ਮੀਨ ਤੇ ਨਾ ਡਿੱਗੇ। ਇਸ ਤਰ੍ਹਾਂ ਹੋਣਾ ਅਪਸ਼ਗਨ ਮੰਨਿਆ ਜਾਂਦਾ ਹੈ।
ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਵਿੱਚ ਨਮਕ ਨੂੰ ਸਿਰਫ ਰਸੋਈ ਦੇ ਵਿੱਚ ਹੀ ਰੱਖੋ ਤੇ ਜਿਹੜੇ ਡੱਬੇ ਦੇ ਵਿੱਚ ਤੁਸੀਂ ਨਮਕ ਨੂੰ ਰੱਖਿਆ ਹੋਇਆ ਉਸ ਨੂੰ ਹਮੇਸ਼ਾ ਭਰ ਕੇ ਰੱਖੋ। ਕਦੇ ਵੀ ਆਪਣੀ ਖਾਣਾ ਖਾਣ ਦੇ ਟਾਈਮ ਆਪਣੇ ਕੋਲ ਨਮਕ ਨਾ ਰੱਖੋ ਜਾਂ ਫਿਰ ਆਪਣੇ ਬੈੱਡਰੂਮ ਦੇ ਵਿੱਚ ਕਦੇ ਵੀ ਭੁੱਲ ਕੇ ਨਮਕ ਨਾ ਰੱਖੋ। ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖੋ। ਜੇਕਰ ਤੁਸੀਂ ਨਹੀਂ ਰੱਖਦੇ ਤਾਂ ਤੁਹਾਨੂੰ ਇਹ ਛੋਟੀਆਂ ਗੱਲਾਂ ਨੇ ਜੋ ਅੱਗੇ ਜਾ ਕੇ ਬਹੁਤ ਵੱਡੀਆਂ ਮੁਸ਼ਕਲਾਂ ਖੜੀਆਂ ਕਰ ਸਕਦੀਆਂ ਨੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੀ ਜਿਹੀ ਜਾਣਕਾਰੀ ਤੇ ਛੋਟੇ-ਛੋਟੇ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਸੀਂ ਵੀ ਇਹ ਗਲਤੀਆਂ ਕਰਦੇ ਹੋ ਤਾਂ ਇਹਨਾਂ ਗਲਤੀਆਂ ਨੂੰ ਅੱਜ ਹੀ ਛੱਡ ਦਿਓ ਤੇ ਇਹ ਕੁਝ ਉਪਾਅ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲਿਆ ਸਕਦੇ ਨੇ, ਤੁਹਾਡੀਆਂ ਮੁਸ਼ਕਲ ਤੇ ਪ੍ਰੋਬਲਮ ਨੂੰ ਦੂਰ ਕਰ ਸਕਦੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।